ਫਿਲਮ ਦੇ ਰਿਵਿਊ ਕਰਨ ਅਸੀਂ ਪਹੁੰਚੇ ਸੀਗੇ, ਪਰ ਦੱਸ ਦਵਾਂ ਕਿ ਅੱਜ ਵੀ Audience ਨਹੀਂ ਪਹੁੰਚੀ ਆ। ਤੇ ਇਸ ਵਾਰ ਦੀ ਗੱਲ ਕਰਾਂ ਤੇ ਇਸ ਵਾਰ ਸਿਰਫ ਦੋ ਕੁ Audience ਪਹੁੰਚੀ ਸੀਗੀ, ਪਰ ਉਹ ਅੱਖਾਂ ਚੁਰਾਂਦੇ ਚੁਰਾਂਦੇ ਨੀਚੋਂ ਦੀ ਹੀ ਨਿਕਲ ਗਏ। ਸਟਾਫ ਦੇ ਨਾਲ ਗੱਲਬਾਤ ਕੀਤੀ ਗਈ ਤੇ ਉਹਨਾਂ ਨੇ ਕਿਹਾ ਵੀ ਸ਼ਾਇਦ ਕਿਤੇ ਨਾ ਕਿਤੇ ਠੰਡ ਵੀ ਇੱਕ ਵਜ੍ਹਾ। ਚੜ੍ਹਦੇ ਪੰਜਾਬ, ਲਹਿੰਦੇ ਪੰਜਾਬ ਦੀ ਕਹਾਣੀ ਦਿਖਾਈ ਗਈ ਹੈ, ਪੁਰਾਣਾ ਟਾਈਮ ਵੀ ਆ ਤੇ ਉਹ ਜਿਹੜੀ ਦੋਸਤੀ ਮਾਡਰਨ ਜ਼ਮਾਨੇ ਦੇ ਵਿੱਚ ਕਿਸ ਤਰੀਕੇ ਦੀ ਸੀਗੀ, ਉਹ ਵੀ ਦਿਖਾਈ ਗਈ ਹੈ।
ਹੋ ਆ ਗਏ ਜੀ।
ਤੁਸੀਂ ਡਰਾਮੇ ਵਾਲੇ ਹੋਣਾ।
ਨਹੀਂ, ਇਹ ਤੁਹਾਨੂੰ ਕਿੱਦਾਂ ਪਤਾ ਲੱਗਾ?
ਤੁਹਾਡੀਆਂ ਹਰਕਤਾਂ ਵੇਖ ਕੇ।
ਸਤਿ ਸ਼੍ਰੀ ਅਕਾਲ ਜੀ, ਮੈਂ ਸੋਨੀਆ। ਸੋ ਅੱਜ ਹੈ ਫਿਲਮੀ ਫਰਾਈਡੇ ਤੇ ਮੈਂ ਪਹੁੰਚ ਗਈ ਸੀਗੀ ਸਿਨੇਮਾ ਘਰਾਂ ਦੇ ਵਿੱਚ, ਕਿਉਂਕਿ ਫਿਲਮ ਰਿਲੀਜ਼ ਹੋਈ ਹੈ ਡਰਾਮੇ ਆਲੇ। ਇਸ ਫਿਲਮ ਦੇ ਵਿੱਚ ਨਜ਼ਰ ਆ ਰਹੇ ਨੇ Harish Verma and Sharan Kaur. So film ਦੇ ਰਿਵਿਊ ਕਰਨ ਅਸੀਂ ਪਹੁੰਚੇ ਸੀਗੇ, ਪਰ ਫਿਰ ਉਹੀ ਗੱਲ ਹੋਈ ਜੀ, ਪਿਛਲੀ ਵਾਰ ਜਿੱਦਾਂ ਮੈਰੀ ਕ੍ਰਿਸਮਸ ਰਿਲੀਜ਼ ਹੋਈ ਸੀ, ਮੁੰਡਾ ਰੌਕਸਟਾਰ ਰਿਲੀਜ਼ ਹੋਇਆ ਸੀਗਾ ਤੇ ਕੋਈ ਨਹੀਂ ਦੇਖਣ ਪਹੁੰਚਿਆ ਸੀਗਾ। ਤੇ ਇਸ ਵਾਰ ਦੀ ਗੱਲ ਕਰਾਂ ਤੇ ਇਸ ਵਾਰ ਸਿਰਫ ਦੋ ਕੁ Audience ਪਹੁੰਚੀ ਸੀਗੀ, ਪਰ ਉਹ ਅੱਖਾਂ ਚੁਰਾਂਦੇ ਚੁਰਾਂਦੇ ਨੀਚੋਂ ਦੀ ਹੀ ਨਿਕਲ ਗਏ। ਸੋ ਫਿਲਮ ਦੀ ਗੱਲ ਕਰਾਂ ਤੇ ਇਸ ਦੇ ਵਿੱਚ ਚੜ੍ਹਦੇ ਪੰਜਾਬ, ਲਹਿੰਦੇ ਪੰਜਾਬ ਦੀ ਕਹਾਣੀ ਦਿਖਾਈ ਗਈ ਆ, ਪੁਰਾਣਾ ਟਾਈਮ ਵੀ ਆ ਤੇ ਉਹ ਜਿਹੜੀ ਦੋਸਤੀ ਮਾਡਰਨ ਜ਼ਮਾਨੇ ਦੇ ਵਿੱਚ ਕਿਸ ਤਰੀਕੇ ਦੀ ਸੀਗੀ, ਉਹ ਵੀ ਦਿਖਾਈ ਗਈ ਹੈ। ਸੋ ਦੱਸ ਦਵਾਂ, ਇਸ ਦੇ ਵਿੱਚ Harish Verma ਜੋ ਆ, ਪਹਿਲੀ ਵਾਰੀ ਉਹਨਾਂ ਨੇ ਪੱਗ ਬੰਨ੍ਹੀ ਹੈ, ਸੋ ਕਾਫੀ ਹੈਂਡਸਮ ਵੀ ਲੱਗ ਰਹੇ ਨੇ। ਇਸ ਫਿਲਮ ਨੂੰ ਡਾਇਰੈਕਟ ਕੀਤਾ ਗਿਆ ਹੈ ਜੀ ਚੰਦਰ ਕੰਬੋਜ ਦੇ ਵੱਲੋਂ ਤੇ ਉਪੇਂਦਰ ਰੰਧਾਵਾ ਦੇ ਵੱਲੋਂ ਫਿਲਮ ਨੂੰ ਡਾਇਰੈਕਟ ਕੀਤਾ ਗਿਆ। ਫਿਲਮ ਦੇ ਵਿੱਚ ਹੋਰ ਵੀ ਬਹੁਤ ਸਾਰੇ ਸਟਾਰ ਕਾਸਟ। ਸੋ ਇਸ ਦੇ ਵਿੱਚ ਤੁਹਾਨੂੰ ਇਮੋਸ਼ਨਲ, ਕਾਮੇਡੀ, ਹਰ ਤਰੀਕੇ ਦਾ ਐਲੀਮੈਂਟ ਵੇਖਣ ਨੂੰ ਮਿਲੇਗਾ। ਪਰ ਦੱਸ ਦਵਾਂ ਕਿ ਅੱਜ ਵੀ Audience ਨਹੀਂ ਪਹੁੰਚੀ ਹੈ। ਸੋ ਜਦੋਂ ਸਿਨੇਮਾ ਘਰ ਥੀਏਟਰਸ ਦੇ ਸਟਾਫ ਦੇ ਨਾਲ ਗੱਲਬਾਤ ਕੀਤੀ ਗਈ ਤੇ ਉਹਨਾਂ ਨੇ ਕਿਹਾ ਵੀ ਸ਼ਾਇਦ ਕਿਤੇ ਨਾ ਕਿਤੇ ਠੰਡ ਵੀ ਇੱਕ ਵਜ੍ਹਾ ਜਿਹੜੀ ਫਿਲਮ ਵੇਖਣ ਜੋ ਆ ਲੋਕੀ ਨਹੀਂ ਪਹੁੰਚ ਰਹੇ ਆ। ਸੋ ਜੇਕਰ ਤੁਸੀਂ ਇਹ ਫਿਲਮ ਵੇਖ ਲਿਆ, ਇਹਦਾ ਫਰਾਈਡੇ ਦਾ ਫਸਟ ਸ਼ੋਅ, ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਡਰਾਮੇ ਆਲੇ ਦਾ। ਜੇ ਨਹੀਂ ਦੇਖਿਆ ਤੇ ਕਿਉਂ ਨਹੀਂ ਵੇਖਿਆ, ਕਿਹੜਾ ਕਾਰਨ ਸੀਗਾ, ਸਟੋਰੀ ਵੀ ਕਿੱਦਾਂ ਦੀ ਲੱਗੀ ਹੈ, ਕਮੈਂਟ ਕਰਕੇ ਇਹ ਵੀ ਜ਼ਰੂਰ ਦੱਸਿਓ। ਸੋ ਇਸ ਦੇ ਨਾਲ ਹੀ ਮੈਨੂੰ ਯਾਨੀ ਕਿ ਸੋਨੀਆ ਦਿਓ ਇਜਾਜ਼ਤ।